ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ। ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵ ਜਲ ਪਾਰ ਉਤਾਰਾ। ਜਪ ਮਨ ਰਾਮ ਨਾਮ ਨਿਸਤਾਰਾ। ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵ ਜਲ ਪਾਰ ਉਤਾਰਾ। ਰਹਾਉ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ। ਹਰਿ ਆਪੇ ਸ਼ਾਹ ਸਰਾਫ ਰਤਨ ਹੀਰਾ, ਹਰ ਆਪ ਕੀਆ ਪਾਸਾਰਾ। ਨਾਨਕ ਜਿਸ ਕਿਰਪਾ ਕਰੀ ਸੋ ਹਰ ਨਾਮ ਬਿਹਾਜੀ, ਸੋ ਸ਼ਾਹ ਸੱਚਾ ਵਣਜਾਰਾ। ਹਰਿ ਆਪੇ ਸ਼ਾਹ ਸਰਾਫ ਰਤਨ ਹੀਰਾ, ਹਰ ਆਪ ਕੀਆ ਪਾਸਾਰਾ। ਨਾਨਕ ਜਿਸ ਕਿਰਪਾ ਕਰੀ ਸੋ ਹਰ ਨਾਮ ਵਿਹਾਜੀ, ਸੋ ਸ਼ਾਹ ਸੱਚਾ ਵਣਜਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਸਫਲ ਬਣਾਉਣ ਦਾ ਗੁਰੂ ਕਿਰਪਾ ਸਦਕਾ ਅਸੀਂ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰੋਜ਼ਾਨਾ ਸਾਡੇ ਤੇ ਤਰੁੱਠਦੇ ਨੇ। ਸਾਨੂੰ ਪਾਵਨ ਪਵਿੱਤਰ ਮੁਖਵਾਕ ਰਾਹੀਂ ਰੋਜ਼ਾਨਾ ਸਤਿਗੁਰੂ ਜੀ ਨਿਵਾਜਦੇ ਨੇ, ਜਿਸ ਦੀ ਬਰਕਤ ਨਾਲ ਅਸੀਂ ਜਿੱਥੇ ਦਿਨ ਨੂੰ ਸੋਹਣਾ ਬਣਾਉਣਾ ਹੈ, ਉੱਥੇ ਆਪਣੇ ਜੀਵਨ ਨੂੰ ਵੀ ਅਸੀਂ ਸਫਲ ਬਣਾਉਣ ਦਾ ਯਤਨ ਕਰਨਾ ਹੈ। ਆਓ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਅੱਜ ਸਾਡੇ ਤੇ ਉੱਠੇ ਨੇ। ਬੈਰਾੜੀ ਰਾਗ ਦੇ ਅੰਦਰ ਪਾਵਨ ਪਵਿੱਤਰ ਮੁਖਵਾਕ ਮੁਬਾਰਕ ਅੰਗ 720 ਤੇ ਸੁਭਾਇਮਾਨ ਹੈ। ਆਪ ਜੀ ਨੇ ਬੜੇ ਪਿਆਰ ਅਦਬ ਨਾਲ ਸਰਵਣ ਕੀਤਾ ਹੈ। ਆਓ ਸਤਿਗੁਰੂ ਜੀ ਨੇ ਮਨ ਨੂੰ ਸੰਬੋਧਨ ਕਰਦੇ ਹਾਂ ਜੋ ਸਾਨੂੰ ਸਿੱਖਿਆ ਬਖਸ਼ੀ ਹੈ। ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਪਾਰ ਬੜੇ ਤਰੀਕੇ ਦੇ ਨੇ ਸੰਸਾਰ ਵਿੱਚ, ਇਹ ਬਹੁਤ ਹੀ ਤਰੀਕਿਆਂ ਦੇ ਨਾਲ ਉਹਨਾਂ ਵਪਾਰਾਂ ਨੂੰ ਕੀਤਾ ਜਾਂਦਾ ਹੈ। ਦੁਨਿਆਵੀ ਤੌਰ ਤੇ ਜਿੰਨੇ ਵੀ ਵਪਾਰ ਨੇ ਉਹਨਾਂ ਵਿੱਚ ਘਾਟਾ ਤੇ ਨਫਾ ਦੋਨੋਂ ਹੀ ਹੈ। ਕੁਝ ਨੁਕਸਾਨ ਵੀ ਹੋ ਸਕਦਾ ਹੈ ਤੇ ਉਹ 'ਚ ਲਾਭ ਵੀ ਹੋ ਸਕਦਾ ਹੈ। ਕਿਸੇ ਵੀ ਕਿੱਤੇ ਵਿੱਚ ਕੋਈ ਵੀ ਜੋ ਵਪਾਰ ਕਰੇਗਾ, ਉਹ ਇਹ ਗੱਲ ਸੋਚ ਕੇ ਰੱਖਦਾ ਹੈ ਆਪਣੇ ਮਨ ਵਿੱਚ। ਇੱਛਾ ਤੇ ਇਹੋ ਹੀ ਹੁੰਦੀ ਹੈ ਕਿ ਮੈਂ ਵਪਾਰ ਜਿਹੜਾ ਕਰ ਰਿਹਾ ਹਾਂ ਉਹਦੇ ਵਿੱਚ ਲਾਭ ਹੀ ਹੋਵੇ।
ਪਰ ਸਮਾਂ ਐਸਾ ਵੀ ਆ ਜਾਂਦਾ ਹੈ ਕਿ ਜਿਸ ਪ੍ਰਤੀ ਅਸੀਂ ਬਹੁਤ ਕੁਝ ਸੋਚਿਆ ਹੁੰਦਾ ਹੈ, ਉਹ ਵੀ ਵਪਾਰ ਬੰਦੇ ਨੂੰ ਡੋਬ ਦਿੰਦਾ ਹੈ, ਨੁਕਸਾਨ ਹੋ ਜਾਂਦਾ ਹੈ। ਤੇ ਹਰ ਇੱਕ ਵਪਾਰ ਨੂੰ ਜਿਹੜਾ ਵਪਾਰੀ ਹੈ ਬੜੀ ਸ਼ਿੱਦਤ ਦੇ ਨਾਲ ਕਰਦਾ ਹੈ, ਬੜੀ ਮਿਹਨਤ ਕਰਦਾ ਹੈ। ਤੇ ਇਹਨਾਂ ਸਾਰਿਆਂ ਵਪਾਰਾਂ ਦੇ ਵਿੱਚੋਂ ਇੱਕ ਵਪਾਰ ਐਸਾ ਵੀ ਹੈ ਜਿਹਨੂੰ ਕੀਤਿਆਂ ਕਦੀ ਨੁਕਸਾਨ ਨਹੀਂ ਹੁੰਦਾ, ਲਾਭ ਹੀ ਲਾਭ ਹੈ। ਜਿਸ ਪ੍ਰਥਾਏ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੜੇ ਪਿਆਰੇ ਬਚਨ ਸਾਨੂੰ ਬਖਸ਼ੇ ਨੇ, ਸੱਚ ਵਪਾਰ ਕਰੋ ਵਪਾਰੀ, ਦਰਗਾਹ ਨਿਭੈ ਕੇਪ ਤੁਮਾਰੀ। ਸੱਚ ਦਾ ਵਪਾਰ ਕਰ, ਇਹਦੇ ਵਿੱਚ ਘਾਟਾ ਕੋਈ ਨਹੀਂ ਹੈ। ਤੇ ਸੱਚੀ ਗੱਲ ਤੇ ਇਹ ਹੈ, ਜਦੋਂ ਇਸ ਵਪਾਰ ਦੇ ਵਿੱਚ ਇਨਸਾਨ ਜੁੜ ਜਾਂਦਾ ਹੈ ਨਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਅੱਜ ਸਾਨੂੰ ਇਹੋ ਗੱਲ ਸਮਝਾ ਰਹੇ ਕਿ ਭਾਈ ਇਹ ਵਪਾਰ ਬੜਾ ਪਿਆਰਾ ਹੈ। ਦੁਨੀਆ ਦਾ ਹਰ ਇੱਕ ਵਪਾਰ ਘਾਟਾ ਤੇ ਨੁਕਸਾਨ ਸਾਨੂੰ ਨਫਾ ਲਾਭ ਇਹ ਸਭ ਕੁਝ ਦਿਖਾ ਸਕਦਾ ਹੈ, ਪਰ ਇਸ ਵਪਾਰ ਦੇ ਵਿੱਚ ਇਹ ਹੈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਾਧੂ ਜਾਈ। ਕਿੰਨਾ ਪਿਆਰਾ ਵਪਾਰ। ਇਤਿਹਾਸ ਵਿੱਚ ਸੋਮੇ ਸ਼ਾਹ ਦੀ ਘਟਨਾ ਆਪਨੇ ਕਈ ਵਾਰ ਸਰਵਣ ਕੀਤੀ। ਦੁਨਿਆਵੀ ਤੌਰ ਤੇ ਇਹ ਵੀ ਇੱਕ ਕਹਿ ਲਓ ਕਿ ਛੋਟਾ ਜਿਹਾ ਕਾਰੋਬਾਰ ਕਰਦਾ ਹੈ ਘਰ ਨੂੰ ਚਲਾਉਣ ਵਾਸਤੇ। ਇਹਨੇ ਆਪਣਾ ਟਿਕਾਣਾ ਜਿਹੜਾ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੇ ਰੱਖਿਆ। ਸੇਵਾ ਵੀ ਕਰਦਾ ਹੈ ਅਗਲਾ, ਆਪਣਾ ਵਪਾਰ ਵੀ ਕਰਦਾ, ਦੋਵੇਂ ਚੀਜ਼। ਸਾਨੂੰ ਨੁਕਸਾਨ ਕਿੱਥੇ ਹੁੰਦਾ ਜਾ ਕੇ, ਜਦੋਂ ਅਸੀਂ ਕੇਵਲ ਤਾਂ ਕੇਵਲ ਆਪਣੇ ਦੁਨਿਆਵੀ ਵਪਾਰ ਦੇ ਵਿੱਚ ਖੁੱਭ ਜਾਂਦੇ ਹਾਂ। ਜਿਹੜਾ ਸੱਚ ਦਾ ਵਪਾਰ ਹੈ, ਨਾਮ ਦਾ ਵਪਾਰ ਹੈ, ਸੇਵਾ ਸਿਮਰਨ ਦਾ ਵਪਾਰ ਹੈ, ਉਹ ਅਸਲ ਦੇ ਵਿੱਚ ਮਨੁੱਖ ਕਿਤੇ ਨਾ ਕਿਤੇ ਬਹੁਤ ਢਿੱਲ ਕਰਦਾ ਹੈ।
ਰੋਜ਼ਾਨਾ ਇਹ ਸੇਵਾ ਕਰਿਆ ਕਰੇ, ਜਦੋਂ ਵੀ ਸਮਾਂ ਮਿਲਦਾ ਹੈ, ਸਮੇਂ ਨੂੰ ਖੁਜਾਉਂਦਾ ਨਹੀਂ। ਇੱਕ ਦਿਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਇਹਦੀ ਦੁਕਾਨ ਤੇ ਆਏ। ਭਾਵ ਇਹਨੇ ਬਾਹਰ ਹੀ ਲਾਇਆ ਹੋਇਆ ਸੀ ਠੇਲਾ, ਕੋਈ ਪੱਕੀ ਦੁਕਾਨ ਨਹੀਂ ਸੀ ਇਹਦੀ। ਆਪਣੇ ਘਰ ਦਾ ਗੁਜ਼ਾਰਾ ਇਹ ਚਲਾ ਰਿਹਾ ਸੀ। ਸਮਝਣਾ ਆਪਾਂ ਇਹ ਹੈ ਕਿ ਜੇਕਰ ਅਸੀਂ ਜੁੜੇ ਹੋਈਏ ਨਾ ਸੱਚ ਦੇ ਵਪਾਰ ਵਿੱਚ, ਤੇ ਗੁਰੂ ਪਰਮਾਤਮਾ ਸਾਨੂੰ ਦੁਨਿਆਵੀ ਵਪਾਰ ਦੇ ਵਿੱਚ ਵੀ ਕਦੀ ਘਾਟਾ ਨਹੀਂ ਪੈਣਾ, ਨੁਕਸਾਨ ਨਹੀਂ ਹੋਣ ਦਿੰਦਾ, ਲਾਭ ਹੀ ਲਾਭ ਹੈ। ਇਤਿਹਾਸ ਮੁਤਾਬਕ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਏ ਨੇ, ਸੁਭਾਵਕ ਪੁੱਛਣ ਲੱਗੇ, ਭਾਈ ਅੱਜ ਕਿੰਨਾ ਕੁ ਖਟਿਆ? ਤੇ ਅੱਗਿਓਂ ਟਿਕਿਆ ਹੋਇਆ ਹਿਰਦਾ ਸੀ ਸੇਵਾ ਸਮਝਣ ਵਾਲਾ, ਜੋ ਗੱਲੇ ਵਿੱਚ ਹੈਗਾ ਸੀ ਸਾਰਾ ਕੱਢ ਕੇ ਤੇ ਗੁਰੂ ਸਾਹਿਬ ਜੀ ਨੂੰ ਅਰਪਣ ਕਰ ਦਿੱਤਾ। ਉੱਥੇ ਗਿਣਤੀ ਮਿਣਤੀ ਨਹੀਂ ਕੀਤੀ, ਇਹ ਵੀ ਨਹੀਂ ਸੋਚਿਆ ਕਿ ਮੇਰੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ, ਮੈਂ ਕੀ ਖਾਵਾਂਗਾ, ਬੱਚੇ ਕੀ ਖਾਣਗੇ। ਉਸ ਕਹਿ ਲਓ ਕਿ ਵਪਾਰੀ ਵਾਸਤੇ ਇੰਨਾ ਹੀ ਬੜਾ ਸੀ ਕਿ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਚੱਲ ਕੇ ਆਏ ਨੇ ਤੇ ਮੇਰੇ ਕੋਲੋਂ ਇਹ ਅੱਜ ਸਵਾਲ ਪੁੱਛਿਆ ਤੇ ਮੈਂ ਗਿਣਤੀ ਮਿਣਤੀ ਵਿੱਚ ਕਿਉਂ ਲੱਗਾ, ਸਾਰਾ ਦੇ। ਦੂਜਾ ਦਿਨ ਹੋਇਆ, ਫਿਰ ਸਾਰਾ ਦੇ। ਤੀਜਾ ਦਿਨ ਹੋਇਆ। ਅਸਲ ਦੇ ਵਿੱਚ ਇੱਦਾਂ ਕਰਦਿਆਂ ਕਰਦਿਆਂ ਜਦੋਂ ਵੀ ਇਹ ਵੇਖਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਆ ਰਹੇ ਨੇ, ਜਾ ਕੇ ਖੁਦ ਖੜਾ ਹੋ ਜਾਂਦਾ ਅੱਗੇ ਮਨ ਆਪਣੀ ਕਹਿ ਲਓ ਕਿ ਇਸ ਹਥੇਲੀ ਤੇ ਆਪਣੀ ਬੁੱਕ ਵਿੱਚ ਜਿੰਨਾ ਵੀ ਕਮਾਇਆ ਹੁੰਦਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖ ਦਿੰਦਾ। ਸਤਿਗੁਰੂ ਜੀ ਇੰਨਾ ਤਰੁੱਠੇ ਨੇ, ਕਹਿਣ ਲੱਗੇ ਨਾਂ ਕੀ ਤੇਰਾ? ਕਹਿੰਦੇ ਸੋਮਾ। ਸੋਮਿਆ, ਤੂੰ ਤੇ ਬਹੁਤ ਵੱਡਾ ਸ਼ਾਹੂਕਾਰ ਹੈ। ਉੱਥੇ ਭਵਿੱਖਤ ਬਚਨ ਵੀ ਮਾਲਕ ਨੇ ਐਸੇ ਵਰਤੇ ਕਿ ਜਿਹੜਾ ਕਹਿ ਲਓ ਕਿ ਬਹੁਤ ਛੋਟਾ ਜਿਹਾ ਵਪਾਰ ਲੈ ਕੇ ਤੁਰਿਆ ਸੀ, ਇੱਕ ਰੇਹੜੀ ਤੇ ਆਪਣਾ ਕਹਿ ਲਓ ਕਿ ਸਾਜੋ ਸਮਾਨ ਵੇਚਦਾ ਸੀ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਇੰਨੀ ਕਿਰਪਾ ਹੋਈ ਹੈ, ਕਿਉਂਕਿ ਉਹਦਾ ਧਿਆਨ ਕੇਵਲ ਦੁਨਿਆਵੀ ਵਪਾਰ ਤੱਕ ਨਹੀਂ ਸੀ, ਉਹ ਕਿਰਤ ਹੈ ਜ਼ਰੂਰੀ ਕਰਨੀ, ਪਰ ਬਰਕਤ ਵਾਸਤੇ ਉਹ ਸੇਵਾ ਸਿਮਰਨ ਵੀ ਕਰਦਾ ਹੁੰਦਾ ਸੀ ਜਿੰਨਾ ਸਮਾਂ ਮਿਲਦਾ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤੂੰ ਤੇ ਸਾਡਾ ਸ਼ਾਹ ਹੈ। ਇਹ ਆਮ ਤੌਰ ਤੇ ਲਫ਼ਜ਼ ਅੱਜ ਵੀ ਵਰਤਿਆ ਜਾਂਦਾ ਹੈ, ਇੱਥੇ ਤੇ ਬਹੁਤ ਘੱਟ ਹੈ, ਪਰ ਪਿੰਡਾਂ ਆਦਿਕ ਵਿੱਚ ਜਿਹੜਾ ਅੱਜ ਵੀ ਇਹ ਲਫ਼ਜ਼ ਪੂਰਨ ਤੌਰ ਤੇ ਵਰਤਿਆ ਜਾਂਦਾ ਹੈ। ਜਦੋਂ ਵੀ ਕਿਸੇ ਕੋਲੋਂ ਮਾਇਆ ਲੈਣੀ ਹੋਵੇ, ਉਧਾਰ ਜਾਂ ਫਿਰ ਕੁਝ ਦਿਨਾਂ ਲਈ, ਇਸ ਪ੍ਰਕਾਰ ਲੋੜ ਨੂੰ ਪੂਰਿਆਂ ਕਰਨਾ ਹੋਵੇ ਤੇ ਫਿਰ ਅੱਗਿਓਂ ਇਹ ਸ਼ਬਦ ਵਰਤਿਆ ਜਾਂਦਾ ਹੈ, ਅੱਜ ਤੂੰ ਮੇਰਾ ਸ਼ਾਹ ਬਣ ਜਾ, ਭਾਵ ਅੱਜ ਮੈਨੂੰ ਲੋੜ ਹੈ, ਮੈਨੂੰ ਕੁਛ ਦੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤੂੰ ਤੇ ਸਾਡਾ ਸ਼ਾਹ ਹੈ। ਤੇ ਬਚਨ ਇਹ ਵਰਤੇ, ਸੋਮੇ ਸ਼ਾਹ ਗੁਰੂ ਕਾ ਸ਼ਾਹ ਬੇਪਰਵਾਹ। ਇੰਨਾ ਬੇਫਿਕਰ ਕਿ ਘਰ ਦੀ ਵੀ ਸੋਝੀ ਨਹੀਂ, ਆਪਣੀ ਸੋਝੀ ਨਹੀਂ ਕਿ ਕਿੱਦਾਂ ਗੁਜ਼ਾਰਾ ਚੱਲੇਗਾ। ਅਸੀਂ ਤੇ ਤੇਰੇ ਤੋਂ ਇਹ ਵੀ ਨਹੀਂ ਕਿਹਾ ਕਿ ਸਾਰਾ ਕੁਝ ਸਾਨੂੰ ਦੇ ਦੇ, ਪਰ ਇੰਨੀ ਤੇਰੇ ਅੰਦਰ ਦਿਆਲਤਾ ਹੈ, ਇੰਨਾ ਬੇਫਿਕਰ ਹੈ ਤੂੰ, ਜਾਂ ਤੇਰੇ ਘਰੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਈ ਜੇ ਇੱਦਾਂ ਹੀ ਚੱਲਦਾ ਰਿਹਾ। ਤੇ ਸਮਾਂ ਪਾ ਕੇ ਉਹੀ ਇਨਸਾਨ ਜਿਹੜਾ ਹੀਰਿਆਂ ਦਾ ਵਪਾਰੀ ਬਣਦਾ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਰਕਤ ਨਾਲ। ਇਸ ਕਰਕੇ ਮਾਲਕ ਜੀ ਕਹਿੰਦੇ, ਜਿੱਥੇ ਦੁਨਿਆਵੀ ਵਪਾਰ ਇਨਸਾਨ ਬੜੀ ਕਹਿ ਲਓ ਕਿ ਇਕਾਗਰਤਾ ਦੇ ਨਾਲ ਕਰਦਾ ਹੈ, ਕਿਤੇ ਨੁਕਸਾਨ ਨਾ ਹੋਵੇ, ਕਿਤੇ ਘਾਟਾ ਨਾ ਪੈ ਜਾਵੇ, ਤੇ ਕਿਤੇ ਅੰਦਰ ਦਾ ਵਪਾਰ ਜਿਹੜਾ ਅਸੀਂ ਇੰਨੀ ਇਕਾਗਰਤਾ ਦੇ ਨਾਲ ਕਰੀਏ, ਦੱਸੋ ਕਿੰਨਾ ਲਾਭ ਹੋਵੇ ਸਾਨੂੰ। ਨੁਕਸਾਨ ਤੇ ਹੈ ਹੀ ਨਹੀਂ, ਥੋੜ੍ਹਾ ਜਪੋ ਬਹੁਤਾ ਜਪੋ, ਉਹ ਲਾਭ ਹੀ ਲਾਭ ਹੈ, ਘਾਟਾ ਕੋਈ ਨਹੀਂ ਹੈਗਾ। ਇਸੇ ਕਰਕੇ ਮਾਲਕ ਜੀ ਨੇ ਬਚਨ ਰੋਜ਼ਾਨਾ ਸਾਨੂੰ ਬਖਸ਼ੇ ਨੇ ਜੋ ਅਸੀਂ ਪੜ੍ਹਦੇ ਹਾਂ, ਜਾ ਕੋ ਆਏ ਸੋਈ ਬਿਹਾਜੇ ਹੋ, ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਏ ਕੋ ਫੇਰਾ। ਜਿਸ ਵਾਸਤੇ ਆਏ ਹੋ ਨਾ, ਉਹ ਵਪਾਰ ਜਿਹੜਾ ਕਰ, ਜਿਸ ਵਖਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ, ਤਜ ਅਭਿਮਾਨ ਲਿਹੋ ਮਨ ਮੋਲ, ਰਾਮ ਨਾਮ ਹਿਰਦੇ ਮਹਿ ਤੋਲ। ਲਾਦ ਖੇਪ ਸੰਤਾ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਧੰਨ ਧੰਨ ਕਹੇ ਸਭ ਕੋਏ, ਮੁਖ ਉਜਲ ਹਰ ਦਰਗਾਹ ਸੋਏ। ਇਹ ਵਪਾਰ ਵਿਰਲਾ ਵਪਾਰੈ, ਨਾਨਕ ਤਾ ਕੈ ਸਦ ਬਲਿਹਾਰੈ। ਪੰਜਵਾਂ ਨਾਨਕ ਉਹ ਤੋਂ ਸਦਕੇ ਜਾਂਦਾ ਹੈ ਜਿਹੜਾ ਇਸ ਵਪਾਰ ਨੂੰ ਕਮਾ ਲੈਂਦਾ ਹੈ। ਇਸ ਕਰਕੇ ਮੇਰੇ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਜਪ ਮਨ, ਇਹ ਮੇਰੇ ਮਨਾ ਜਪਿਆ ਕਰ। ਕਿਹਨੂੰ? ਰਾਮ ਨਾਮ, ਰਮਿਆ ਹੋਇਆ ਰਾਮ ਰੱਬ। ਵਾਹਿਗੁਰੂ ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਜਪ ਆਪਣੀ ਰਸਨਾ ਰਾਹੀਂ। ਕੀ ਹੋਏਗਾ? ਨਿਸਤਾਰਾ। ਨਿਸਤਾਰਾ ਤੋਂ ਭਾਵ ਹੁੰਦਾ ਹੈ ਪਾਰ ਉਤਾਰਾ ਹੋ ਜਾਏਗਾ, ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਜਾਏਗਾ। ਇੰਨੀ ਤਾਕਤ ਰੱਖਦਾ ਵਾਹਿਗੁਰੂ ਦਾ ਨਾਮ। ਕੋਟ ਕੋਟੰਤਰ ਕੀ ਪਾਪ ਸਭ ਖੋਵੈ, ਹਰ ਭਵ ਜਲ ਪਾਰ ਉਤਾਰਾ। ਸਤਿਗੁਰੂ ਜੀ ਕਹਿੰਦੇ ਕੋਟ ਕੋਟੰਤਰ ਤੋਂ ਭਾਵ ਹੈ ਇੱਕ ਨਹੀਂ, ਕਰੋੜਾਂ ਹੀ ਅਸਲ ਦੇ ਵਿੱਚ ਜੂਨਾਂ ਭੋਗ ਕੇ ਅਸਲ ਦੇ ਵਿੱਚ ਜੋ ਇਨਸਾਨ ਨੇ ਪਾਪ ਕਮਾਏ ਨੇ ਹਰ ਇੱਕ ਜੂਨੀ ਵਿੱਚ। ਸਤਿਗੁਰੂ ਜੀ ਕਹਿੰਦੇ ਜੇ ਤੂੰ ਰੱਬ ਦਾ ਨਾਮ ਲਏਗਾ ਨਾ, ਤੇਰੇ ਕਰੋੜਾਂ ਜਨਮਾਂ ਦੇ ਪਾਪ ਵੀ ਜਿਹੜੇ ਵਾਹਿਗੁਰੂ ਦਾ ਨਾਮ ਧੋ ਦੇਗਾ, ਨਾਸ਼ ਕਰ ਦੇਗਾ। ਕੋਟ ਕੁਟੰਤਰ ਕੀ ਪਾਪ ਸਭ ਖੋਵੈ, ਹਰ ਭਵ ਜਲ ਪਾਰ ਉਤਾਰਾ। ਅਕਾਲ ਪੁਰਖ ਦਾ ਨਾਮ ਇਸ ਭਵਜਲ ਤੋਂ ਪਾਰ ਲੰਘਾਉਣ ਵਾਲਾ ਹੈ। ਇਸ ਕਰਕੇ ਜਪਿਆ ਕਰੀਏ। ਖਾਲੀ ਬੈਠੇ ਹੋਵੋ ਤੇ ਤਦ ਵੀ ਜਿਹੜਾ ਹੈ ਰਸਨਾ ਤੋਂ ਅਸੀਂ ਰੱਬ ਦਾ ਨਾਮ ਤੇ ਲੈ ਹੀ ਸਕਦੇ ਹਾਂ, ਜਿਹੜਾ ਵੀ ਸੁਖਾਲਾ ਲੱਗਦਾ ਵਾਹਿਗੁਰੂ ਦਾ ਨਾਮ ਲਓ। ਰੱਬੀ ਪਿਆਰਿਆਂ ਨੇ ਨਾਮ ਲਿਆ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਸੰਸਾਰ ਪੱਧਰ ਤੇ ਉਹਨਾਂ ਦਾ ਨਾਮ ਹੈ। ਪਹਿਲਾਂ ਤੇ ਸਾਡੇ ਵਰਗੇ ਸੀ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ, ਆਡ ਦਾਮ ਕੋ ਛੀਪਰੋ ਹੋਇਓ ਲਾਖੀਣਾ। ਅੱਧੀ ਕੌਡੀ ਦਾ ਨਾਮ ਦੇ।
ਅੱਜ ਸੰਸਾਰ ਪੱਧਰ ਤੇ ਜਿਹੜਾ ਜਾਣਿਆ ਜਾਂਦਾ ਹੈ, ਸਮੁੱਚੀ ਕਾਇਨਾਤ ਜਾਣਦੀ ਹੈ ਭਗਤ ਨਾਮਦੇਵ ਜੀ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ। ਇਹ ਸਾਨੂੰ ਪ੍ਰੇਰਣਾ ਦੇਣ ਵਾਸਤੇ ਮਾਲਕ ਨੇ ਵਰਤੇ ਨੇ ਸ਼ਬਦ ਕਿ ਰੱਬ ਦੇ ਨਾਮ ਵਿੱਚ ਬਹੁਤ ਤਾਕਤ ਹੈ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਮਰੇ ਪਸ਼ੂ ਢੋਂਦਿਆਂ ਢੋਂਦਿਆਂ ਭਗਤ ਰਵਿਦਾਸ ਜੀ ਨੇ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਕਰ ਲਏ ਜਪਦਿਆਂ ਜਪਦਿਆਂ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਜੋ ਕਹਿ ਲੋ ਕਿ ਹਰ ਇੱਕ ਘਰ ਦੇ ਵਿੱਚ ਜਾ ਕੇ ਸੱਦਾ ਦਿੰਦੇ ਸਨ, ਮੁੱਠੀ ਚਾਪੀ ਕਰਦੇ ਸਨ, ਉਹ ਭਗਤ ਸੈਣ ਰੱਬ ਰੱਬ ਕਰਦਿਆਂ ਕਰਦਿਆਂ ਭਗਤਾਂ ਦੀ ਲਿਸਟ ਵਿੱਚ ਆ ਗਿਆ। ਇਹ ਬਿਧ ਸੁਣ ਕੈ ਜਾ ਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਹਲ ਚਲਾਉਂਦਿਆਂ, ਘਰ ਪਰਿਵਾਰ ਦੇ ਵਿੱਚ ਰਹਿੰਦਿਆਂ, ਕਿਰਤਕਾਰ ਕਰਦਿਆਂ ਭਗਤ ਧੰਨਾ ਜੀ ਨੇ ਰੱਬ ਰੱਬ ਕੀਤਾ। ਪਰਮਾਤਮਾ ਨੂੰ ਇੰਨੀ ਕਹਿ ਲੋ ਕਿ ਸਾਵਧਾਨਤਾ ਦੇ ਨਾਲ ਯਾਦ ਕੀਤਾ ਕਿ ਰੱਬ ਉਹਦੇ ਸਾਹਮਣੇ ਪ੍ਰਗਟ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਜੇ ਇਹ ਸਾਡੇ ਵਾਂਗੂ ਜ਼ਿੰਦਗੀ ਬਤੀਤ ਜੋ ਕਰ ਰਹੇ ਸਨ ਭਗਤ ਪਿਆਰੇ, ਰੱਬ ਰੱਬ ਕੀਤਾ ਇਹਨਾਂ ਨੇ, ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਸਾਨੂੰ ਵੀ ਹੋ ਸਕਦੀ, ਅਸੀਂ ਵੀ ਦਰਸ਼ਨ ਕਰ ਸਕਦੇ, ਅਸੀਂ ਵੀ ਆਨੰਦ ਲੈ ਸਕਦੇ। ਪਰ ਕਰਨਾ ਇਹ ਪਏਗਾ ਕਿ ਸਾਨੂੰ ਜਿਹੜਾ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਪਏਗਾ। ਰਹੋ ਸੰਸਾਰ ਵਿੱਚ, ਪਰਿਵਾਰ ਕਾਰੋਬਾਰ ਵਿੱਚ ਕੋਈ ਮਨਾਹੀ ਨਹੀਂ, ਪਰ ਸਤਿਗੁਰੂ ਜੀ ਕਹਿੰਦੇ ਅੰਦਰ ਦਾ ਵਪਾਰ ਟਿਕ ਕੇ ਕਰੋ ਜਿਵੇਂ ਬਾਹਰ ਦਾ ਕਰਦੇ ਹੋ। ਰਹਾਉ ਕਾਇਆ ਨਗਰ ਬਸਤ ਹਰ ਸੁਆਮੀ। ਰੱਬ ਭਾਈ ਇਹ ਸਰੀਰ ਰੂਪੀ ਨਗਰੀ ਦੇ ਵਿੱਚ ਵਸਦਾ ਹੈ, ਕਿਤੇ ਹੋਰ ਨਹੀਂ ਹੈਗਾ। ਭਾਵ ਕਹਿਣ ਤੋਂ ਇਹ ਹੈ ਆਪਾਂ ਕਿਤੇ ਹੋਰ ਨਾ ਸਮਝੀਏ, ਕਿਸੇ ਦਿਸ਼ਾ ਵਿੱਚ ਬੈਠਾ ਹੈ, ਕਿਸੇ ਅਸਮਾਨ ਤੇ ਬੈਠਾ ਹੈ, ਕਿਸੇ ਥਾਂ ਤੇ ਬੈਠਾ ਹੈ, ਹੈ ਤੇ ਸਾਰੇ ਪਾਸੇ ਹੀ ਹੈ। ਉਹ ਸਾਰੇ ਪਾਸੇ ਵਰਤਦਾ ਹੋਇਆ ਸਾਡੇ ਅੰਦਰ ਬੈਠਾ ਹੋਇਆ ਹੈ।
ਹਰ ਨਿਰਭਉ ਨਿਰਵੈਰ ਨਿਰੰਕਾਰਾ, ਪਰਮਾਤਮਾ ਨਿਡਰ ਹੈ, ਉਹਨੂੰ ਕੋਈ ਨਹੀਂ ਡਰਾ ਸਕਦਾ। ਨਿਰਭਉ, ਭਉ ਦਾ ਅਰਥ ਹੈ ਡਰ, ਨਿਰਦਾ ਅਰਥ ਹੈ ਰਹਿਤ। ਡਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਕਿਸੇ ਨਾਲ ਦੁਸ਼ਮਣੀ ਨਹੀਂ ਉਹਦੀ, ਕਿਉਂਕਿ ਤਾਕਤ ਹੀ ਨਹੀਂ ਉਹਦੇ ਵਿੱਚ, ਸਮਰੱਥਾ ਹੀ ਨਹੀਂ, ਕੋਈ ਮੱਥਾ ਲਾਉਂਦਾ ਹੀ ਨਹੀਂ ਉਹਦੇ। ਮੱਥਾ ਤੇ ਬਰਾਬਰ ਨਾਲ ਲਾਇਆ ਜਾਂਦਾ ਹੈ ਜਾਂ ਫਿਰ ਆਪਣੇ ਤੋਂ ਨੀਵੇਂ ਨਾਲ ਲਾਇਆ ਜਾਂਦਾ ਹੈ। ਆਪਣੇ ਤੋਂ ਉੱਚੇ ਨਾਲ ਕਦੀ ਵੀ ਇਨਸਾਨ ਮੱਥਾ ਨਹੀਂ ਲਾਉਂਦਾ। ਪਰਮਾਤਮਾ ਇਸ ਲਈ ਨਿਰਵੈਰ ਹੈ, ਉਹਦੇ ਨਾਲ ਕਿਸੇ ਦੀ ਦੁਸ਼ਮਣੀ ਨਹੀਂ, ਵੈਰ ਨਹੀਂ। ਨਿਰੰਕਾਰਾ, ਨਿਰਪਲਸ ਆਕਾਰ, ਭਾਵ ਉਹ ਆਕਾਰ ਤੋਂ ਰਹਿਤ ਹੈ, ਹੱਡ ਮਾਸ ਦਾ ਨਹੀਂ ਹੈ, ਸਾਡੇ ਵਿੱਚ ਵਸ ਰਿਹਾ। ਉਹ ਵੱਖਰੀ ਗੱਲ ਹੈ ਕਿ ਅਸੀਂ ਹੱਡ ਮਾਸ ਦਾ ਬਣਾ ਦਿੱਤਾ ਕਿ ਰੱਬ ਇੱਦਾਂ ਦਾ। ਮਾਲਕ ਜੀ ਕਹਿੰਦੇ ਸੂਖਸ਼ਮ ਦਿਖਦਾ ਨਹੀਂ, ਤੇ ਜਿਹੜਾ ਸਥੂਲ ਹੈ ਅਸਲ ਦੇ ਵਿੱਚ ਉਹ ਸਮੁੱਚੀ ਕਾਇਨਾਤ ਹੀ ਪਰਮਾਤਮਾ ਦਾ ਆਕਾਰ ਹੈ। ਜਿਸ ਨੂੰ ਵੇਖੋ ਉਹਦੇ ਵਿੱਚ ਹੀ ਰੱਬ ਦਿਖੇ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਕੋਲ ਵਸਦਾ ਹੈ ਪਰ ਨਜ਼ਰ ਹੀ ਨਹੀਂ ਆਉਂਦਾ। ਇੰਨੀ ਉਮਰ ਹੋ ਗਈ, ਆਪੋ ਆਪਣੀ ਉਮਰ ਅਸੀਂ ਵੇਖ ਲਈਏ, ਪਰ ਅੱਜ ਤੱਕ ਦਰਸ਼ਨ ਨਹੀਂ ਹੋਏ। ਪਰ ਰੱਬੀ ਪਿਆਰਿਆਂ ਨੂੰ ਹੋ ਗਏ, ਜਿਨ੍ਹਾਂ ਨੇ ਜੁੜ ਕੇ ਰੱਬ ਰੱਬ ਦੀ ਪੁਕਾਰ ਕੀਤੀ ਹੈ, ਰੱਬ ਨੂੰ ਪੁਕਾਰਿਆ ਹੈ। ਅਸੀਂ ਥੱਕ ਜਾਂਦੇ ਹਾਂ, ਪਰ ਉਹ ਥੱਕੇ ਨਹੀਂ। ਭਗਤ ਕਬੀਰ ਜੀ ਕਹਿਣ ਲੱਗੇ, ਪਪੀਹੇ ਵਾਂਗ ਪੁਕਾਰਦੇ ਰਿਹਾ ਕਰੋ। ਉਹ ਇਸ ਆਸ ਦੇ ਵਿੱਚ ਪੁਕਾਰਦਾ ਕਿਤੇ ਸਵਾਂਤੀ ਬੂੰਦ ਮੇਰੇ ਮੁਖ ਵਿੱਚ ਡਿੱਗੇਗੀ। ਤੂੰ ਏਦਾਂ ਪੁਕਾਰ, ਕਿਤੇ ਨਾ ਕਿਤੇ ਮਾਲਕ ਮੇਰਾ ਉੱਠ ਕੇ ਮੈਨੂੰ ਦਰਸ਼ਨ ਦੇ ਦੇ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਨੇ ਪੁਕਾਰ। ਦਿਨ ਰਾਤ ਪੁਕਾਰ ਕਰੋ, ਇੱਕ ਦਿਨ ਤੇ ਸੁਣ ਹੀ ਲਏਗਾ, ਪਰ ਅਸੀਂ ਥੱਕ ਜਾਂਦੇ। ਇਸ ਕਰਕੇ ਮਾਲਕ ਜੀ ਕਹਿੰਦੇ ਕੋਲ ਵਸਦਾ ਰੱਬ ਉਹ ਵੀ ਨਜ਼ਰ ਨਹੀਂ ਆਉਂਦਾ। ਹਰ ਲਾਧਾ ਗੁਰ ਵਿਚਾਰਾ, ਲਾਧਾ ਤੋਂ ਭਾਵ ਹੁੰਦਾ ਲੱਭਣਾ। ਜੇ ਲੱਭਣਾ ਹੈ ਰੱਬ ਨੂੰ ਤੇ ਗੁਰੂ ਕੇ ਸ਼ਬਦ ਦੀ ਵਿਚਾਰ ਰਾਹੀਂ ਲੱਭ ਸਕਦੇ, ਜੋ ਅਸੀਂ ਕਰ ਰਹੇ।
ਹਰਿ ਆਪੀ ਸ਼ਾਹ ਸਰਾਫ ਰਤਨ ਹੀਰਾ, ਹਰ ਆਪ ਕੀਆ ਪਾਸਾਰਾ। ਪ੍ਰਮਾਤਮਾ ਆਪ ਹੀ ਸ਼ਾਹੂਕਾਰ ਹੈ, ਆਪ ਹੀ ਉਹ ਹੀਰਾ ਹੈ, ਆਪ ਹੀ ਹੀਰਿਆਂ ਦੀ ਪਰਖ ਰੱਖਣ ਵਾਲਾ ਹੈ। ਸਮੁੱਚੀ ਕਾਇਨਾਤ ਦਾ ਪਸਾਰਾ ਕਰਨ ਵਾਲਾ ਵੀ ਉਹ ਰੱਬ ਆਪ ਹੀ ਹੈ। ਭਾਵ ਹਰ ਪਾਸੇ ਉਹ ਆਪ ਹੀ ਵਰਤਦਾ ਹੈ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ। ਚੌਥੇ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਤੇ ਰੱਬ ਗੁਰੂ ਦੀ ਕਿਰਪਾ ਹੋ ਜਾਵੇ, ਗੁਰੂ ਪਰਮਾਤਮਾ ਖੁਸ਼ ਹੋ ਜਾਵੇ, ਉਹ ਫਿਰ ਨਾਮ ਦਾ ਵਪਾਰ ਕਰਦਾ ਹੈ। ਸੋ ਸ਼ਾਹ ਸੱਚਾ ਵਣਜਾਰਾ, ਉਹ ਸੱਚਾ ਸ਼ਾਹੂਕਾਰ ਤੇ ਵਪਾਰੀ ਹੈ, ਜਿਹੜਾ ਗੁਰੂ ਕਿਰਪਾ ਦਾ ਪਾਤਰ ਬਣ ਗਿਆ, ਜਿਹੜਾ ਸੱਚ ਨਾਮ ਨੂੰ ਵਿਹਾਜਣ ਲੱਗ ਪਿਆ, ਵਪਾਰ ਕਰਨ ਲੱਗ ਪਿਆ। ਇਸ ਕਰਕੇ ਮਾਲਕ ਜੀ ਕਹਿੰਦੇ ਸਤਿਨਾਮ ਪ੍ਰਭ ਕਾ ਸੁਖਦਾਈ। ਵਾਹਿਗੁਰੂ ਦਾ ਨਾਮ ਜਿਹੜਾ ਹੈ ਨਾ, ਸਤਿਨਾਮ ਪ੍ਰਭ ਕਾ ਸੁਖਦਾਈ, ਇਹ ਰੋਜ਼ ਪੜ੍ਹਦੇ ਸੁਖਮਨੀ ਸਾਹਿਬ। ਅਕਾਲ ਪੁਰਖ ਦਾ ਨਾਮ ਸਦਾ ਹੀ ਸੁੱਖ ਦੇਣ ਵਾਲਾ ਹੈ। ਇਸ ਵਪਾਰ ਵਿੱਚ ਕਦੀ ਘਾਟਾ ਨਹੀਂ ਪੈਂਦਾ। ਥੋੜ੍ਹਾ ਕਰੋ, ਬਹੁਤਾ ਕਰੋ, ਲਾਭ ਹੀ ਲਾਭ ਹੈ। ਇਸ ਕਰਕੇ ਮਾਲਕ ਜੀ ਕਹਿੰਦੇ ਜਪਿਆ ਕਰੋ, ਜਿੰਨਾ ਹੋ ਸਕੇ ਓਨਾ ਜਪੋ। ਲਿਵ ਜੁੜ ਜਾਏਗੀ, ਫਿਰ 24 ਘੰਟੇ ਆਪਣੇ ਆਪ ਹੀ ਨਾਮ ਚੱਲੇਗਾ। ਉਹਦੇ ਲਈ ਸ਼ੁਰੂਆਤ ਤੇ ਕਰਨੀ ਪਏਗੀ। ਇਸ ਕਰਕੇ ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।